ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਤੁਹਾਡਾ ਸਾਰਿਆਂ ਦਾ। ਵਧੀਆ, ਠੀਕ ਠਾਕ। ਹਾਂ ਹਾਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਹੈ ਜੀ। ਬਸ ਨੌ ਕੁ ਵਜੇ ਨੂੰ ਮੈਂ ਵਿਹਲੀ ਹੋ ਜਾਂਦੀ ਹੁੰਦੀ ਹਾਂ। ਹਾਂ ਹਾਂ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਆਪਾਂ ਵਧੀਆ, ਠੀਕ ਠਾਕ ਆ, ਪਰਮਾਤਮਾ ਦੀ ਕਿਰਪਾ। ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਹੀ ਵਧੀਆ, ਸਾਰੇ ਠੀਕ ਠਾਕ ਹੋਣਗੇ। ਗਰਮੀ ਬਹੁਤ ਹੋ ਰਹੀ ਹੈ ਜੀ। ਸਹਿਜ ਦੇ ਮਾਮਾ ਜੀ ਸੀ ਤੇ ਗਏ, ਬਸ ਉਹ ਪੱਕ ਇਹਦੇ ਝੋਨਾ ਲਾਈ ਜਾਂਦੇ ਆ। ਸਾਡਾ ਪਿੰਡ ਵੀ ਰਹਿ ਜਾਂਦਾ ਨਾ, ਬਿਲਕੁਲ ਹੀ ਹੈ ਇੱਥੋਂ ਦਸ ਮਿੰਟਾਂ ਦੀ ਬਾਟ। ਇਹ ਮੈਂ ਤੁਹਾਨੂੰ ਵੀ ਦੱਸਿਆ ਸੀ, ਮੇਰੇ ਪੇਕੇ ਹੈਗੇ ਤੇ ਮੇਰੇ ਸਹੁਰੇ ਮਹਿਮੇ 'ਚ ਹੈਗੇ। ਬਸ ਵੀ ਕਿਲੀ ਬਠਿੰਡਾ ਰੋਡ ਤੋਂ ਸਾਨੂੰ ਇੱਥੋਂ ਬੁਰਜ ਮਹਿਮੇ ਜਾ ਕੇ ਤੇ ਗਾਂਹ ਕਿਲੀ, ਤੇ ਕਿਲੀ ਤੋਂ ਗਾਂਹ ਫੁੱਲੇ ਵਾਲੇ ਕੋਠੇ ਮੇਰੇ ਪੇਕੇ ਆ ਜਾਂਦੇ ਜੀ। ਤੇ ਵਿਆਹੀ ਮੈਂ ਮਹਿਮੇ ਦੇ ਵਿੱਚ ਹੈਗੀ ਹਾਂ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਹੈ ਨਾ, ਆਪਾਂ ਕੱਟੇ ਸੀਗੇ ਕੱਪੜੇ, ਆਪਣੀ ਆਪਦੀ ਸੀਗੀ ਚਿਕਨ ਦੀ ਬਾਟਮ, ਤੇ ਉਹ ਆਪਾਂ ਸਿਲਾਈ ਕਰ ਲਈ, ਆਪਾਂ ਤੁਹਾਨੂੰ ਦਿਖਾਉਣੇ ਆਗੇ। ਹਾਂਜੀ, ਇਹ ਇਹਦੇ ਕੱਪੜੇ ਦੇ ਨਾ ਸਾਰੇ ਇੱਕ ਪਾਸੇ ਵਰਕ ਸੀਗਾ ਇਸ ਤਰ੍ਹਾਂ ਐ, ਤੇ ਖੜਮੀ ਸਲਵਾਰ ਹੀ ਕੱਟੀ ਹੈ। ਮੈਂ ਕਦੇ ਐਵੇਂ ਦੀ ਸਲਵਾਰ ਪਾਈ ਤਾਂ ਨਹੀਂ ਹੈਗੀ, ਪਰ ਮੈਨੂੰ ਆਸ ਨਹੀਂ ਸੀਗੀ ਵੀ ਇਹ ਬਣ ਜੂਗੀ, ਪਰ ਇਹ ਆਪਾਂ ਬਣਾ ਲਈ ਹੈਗੀ। ਅਸੀਂ ਜੀ ਇਸ ਤਰ੍ਹਾਂ ਐਵੇਂ ਆਪਾਂ ਸਿਲਾਈ ਕਰ ਲਈ ਇਹ ਇਸ ਤਰ੍ਹਾਂ। ਇਸ ਤਰ੍ਹਾਂ ਜੀ ਆਪਾਂ ਸਿਲਾਈ ਕਰ ਲਈ ਹੈ। ਤੇ ਪਹੁੰਚਿਆਂ ਤੇ ਇਸ ਤਰ੍ਹਾਂ ਜੀ ਇਹ ਕੱਟ ਹੀ ਆ ਗਿਆ ਹੈਗਾ, ਤੇ ਕੋਈ ਬੁਕਰਮ ਵਗੈਰਾ ਲਾਉਣ ਦੀ ਲੋੜ ਨਹੀਂ ਪਈ ਹੈਗੀ। ਇਸੇ ਤਰ੍ਹਾਂ ਹੀ ਐਵੇਂ ਬਣ ਗਈ ਇਸ ਤਰ੍ਹਾਂ। ਅਸੀਂ ਕਟਾਵਾਂਗੇ ਥੱਲੇ ਤੇ ਇਸ ਤਰ੍ਹਾਂ ਇਹ ਐ ਆ ਗਈ ਜੀ, ਐ ਬਣ ਗਈ ਹੈ। ਤੇ ਬਾਕੀ ਹੈ ਨਾ, ਆਪਣੇ ਕੋਲੇ ਗੁੜੀਆ ਲੱਗੀ ਹੋਈ ਹੈ ਇੱਕ ਕੱਪੜੇ ਸਿੱਖਣ ਵਾਸਤੇ, ਤੁਹਾਨੂੰ ਦੱਸਿਆ ਹੀ ਸੀਗਾ। ਤੇ ਤੇ ਕੱਲ੍ਹ ਨੂੰ ਵੇਖਦੇ ਹਾਂ ਆਪਾਂ ਸੂਟ ਕੱਟਾਂਗੇ। ਬਹੁਤ ਸੋਹਣੀ ਬਣ ਗਈ ਆ। ਸਵੇਰੇ ਇਹਨੂੰ ਵਾਸ਼ ਕਰਕੇ ਤੇ ਫਿਰ ਆਪਾਂ ਪਰਸੋਂ ਤਾਈਂ ਟਰਾਈ ਕਰਕੇ ਦੇਖਾਂਗੇ। ਉਹ ਧੋਤੇ ਨਾਲ ਨਵਾਂ ਕੱਪੜਾ ਥੋੜ੍ਹਾ ਜਿਹਾ ਠੀਕ ਜਿਹਾ ਹੋ ਜਾਂਦਾ। ਤੇ ਆਹ ਚੀਜ਼ ਇਹਦੇ 'ਚ ਕਾਫੀ ਵੱਧ ਗਈ ਹੈਗੀ ਹੈ। ਇਹਦੇ ਨਾਲ ਵੀ ਆਪਾਂ ਇੱਕ ਸੂਟ ਤਿਆਰ ਕਰਾਂਗੇ, ਨਵਾਂ ਹੀ ਕੱਪੜਾ ਹੈਗਾ, ਤੇ ਤੁਹਾਨੂੰ ਇਹਦੇ ਬਾਰੇ ਵੀ ਦੱਸਾਂਗੇ, ਠੀਕ ਹੈ ਨਾ। ਕਿਉਂਕਿ ਜੀ ਜੋ ਵੀ ਬੰਦਾ ਆਪ ਕੱਪੜਾ ਵਗੈਰਾ ਸਿਲਾਈ ਕਰਦਾ ਹੈ ਨਾ, ਉਸ ਚੀਜ਼ ਨੂੰ ਤਾਂ ਤੁਸੀਂ ਜਿਸ ਤਰ੍ਹਾਂ ਮਰਜ਼ੀ ਮੇਨਟੇਨ ਕਰ ਸਕਦੇ ਹੋ ਹੈ ਨਾ। ਅਤੇ ਇਹਦੇ 'ਚ ਇਸ ਤਰ੍ਹਾਂ ਦਾ ਹੀ ਵਰਕ ਵਾਲਾ ਕਾਫੀ ਪੀਸ ਹੈਗਾ, ਅਤੇ ਉਹ ਵੀ ਮੈਂ ਤੁਹਾਨੂੰ ਸੂਟ ਰੈਡੀ ਕਰਕੇ ਦਿਖਾਉਂਗੀ ਹੌਲੀ ਹੌਲੀ।
ਇੱਕ ਤਾਂ ਗਰਮੀ ਹੁਣ ਫੇਰ ਦੁਬਾਰਾ ਹੋ ਗਈ ਜੀ, ਵਹਿਮ ਜਿਹਾ ਬਾਹਲਾ ਬਣ ਜਾਂਦਾ ਅਤੇ ਫਿਰ ਔਖਾ ਹੋ ਜਾਂਦਾ ਕੰਮ ਕਰਨਾ। ਇੱਕ ਹਾਲੇ ਦੁਕਾਨ 'ਤੇ ਏ ਸੀ ਨਹੀਂ ਲੱਗਿਆ ਹੈਗਾ, ਫਿਰ ਮੈਨੂੰ ਦੁਪਹਿਰੇ ਤਾਂ ਅਗਾਂਹ ਹੀ ਜਾਣਾ ਪੈਂਦਾ, ਦੁਪਹਿਰੇ ਨਹੀਂ ਬੈਠਿਆ ਜਾਂਦਾ ਹੈਗਾ ਇੱਥੇ। ਵੇਖਦੇ ਹਾਂ ਜਾਂ ਤਾਂ ਫਿਰ ਏ ਸੀ ਲਵਾਉਂਦੇ ਹਾਂ, ਨਹੀਂ ਫਿਰ ਆਪਾਂ ਕੂਲਰ ਤਾਂ ਲੈ ਕੇ ਆਵਾਂਗੇ। ਕੂਲਰ ਪਹਿਲਾਂ ਸੀਗਾ, ਉਹ ਖਰਾਬ ਹੋ ਗਿਆ ਅਤੇ ਅਗਾਂਹ ਆਪਣੇ ਏ ਸੀ ਲੱਗਿਆ ਹੀ ਹੈ, ਬਾਹਰ ਆਪਾਂ ਕਦੇ ਪਏ ਨਹੀਂ ਹੈਗੇ, ਤਾਂ ਫਿਰ ਆਪਾਂ ਕੂਲਰ ਨਹੀਂ ਲਿੱਤਾ ਹੈਗਾ, ਹੈ ਨਾ। ਆਹ ਸਹਿਜ ਘਰੇ ਰੱਖ ਕੇ ਆ ਪੁੱਤ, ਅਤੇ ਉਹ ਮਸ਼ੀਨ ਨੂੰ ਢੱਕ ਦੇ। ਚਾਹੇ ਵੇਖੋ ਜੀ, ਮੋਬਾਇਲ ਲਈ ਬੈਠਾ ਹੈਗਾ, ਸਕੂਲ ਦਾ ਕੰਮ ਇਹਨੇ ਸਾਰਾ ਕਰ ਲਿਆ। ਉਹ ਮਸ਼ੀਨ ਢੱਕ ਦੇ ਹੈਂ, ਅਤੇ ਆਹ ਸਿਲਾਈਆਂ ਵਾਲਾ ਲਿਫਾਫਾ ਵੀ ਉੱਥੇ ਰੱਖ ਦੇ। ਲੈ ਮੇਰਾ ਪੁੱਤ।
ਇੱਥੇ ਰੱਖ ਲਿਆ ਕਰ।
ਹਾਂ, ਇੱਥੇ ਰੱਖਣਾ, ਆ ਲੈ ਇੱਥੇ ਢੱਕ ਦੇ। ਆਹ ਦੋਨੇ ਕੱਪੜੇ ਆਪਾਂ ਘਰੇ ਲੈ ਕੇ ਜਾਣੇ ਆ। ਆਹ ਸੀਜ਼ਰ ਵੀ ਰੱਖ ਦੇ। ਹਾਏ ਚੱਕੀ ਪੁੱਤ ਓਏ, ਇਹ ਨਾਲ ਲਾ ਦੇ ਇੱਥੇ। ਹਾਂ, ਆਹ ਸੀਜ਼ਰ ਚੱਕੀ ਪੁੱਤ ਬਣਿਆ।
ਦੇਖਦੀ ਸੀ ਨਾ।
ਉਹ ਉੱਥੇ ਰੱਖ ਸੀਜ਼ਰ, ਉਹ ਉੱਥੇ, ਉਹ ਉੱਥੇ ਕਈ ਵਾਰ ਲੈਸ ਕੱਟਣੀ ਹੁੰਦੀ ਹੈ। ਉਹ ਉਹ ਕੰਨੀ ਤੇ ਇੱਥੇ ਆਹ ਵਾਲੇ ਕੱਪੜੇ ਵਾ ਇੱਥੇ ਰੱਖ ਦੇ। ਠੀਕ ਆ। ਟਾਈਮ ਹੁਣ ਅੱਠ ਵੱਜਣ ਵਾਲੇ ਹੋ ਗਏ ਆ ਜੀ, ਸੱਤ ਚਾਲੀ ਹੋ ਗਏ ਸ਼ਾਮ ਦੇ। ਅਤੇ ਬਸ ਮੈਂ ਚੱਲਦੀ ਘਰ ਨੂੰ। ਤਿੰਨ ਵਜੇ ਆਏ ਸੀ ਆਪਾਂ ਦੁਪਹਿਰ ਤੋਂ ਬਾਅਦ ਇੱਥੇ, ਸਹਿਜ ਸਾਢੇ ਕੁ ਤਿੰਨ ਆ ਜਾਂਦਾ ਸਕੂਲੋਂ। ਮੈਂ ਚਾਹ ਚੂਹ ਬਣਾਈ ਸੀਗੀ। ਅਤੇ ਇੱਕ ਅੱਜ ਬਹੁਤ ਵਧੀਆ ਗੱਲ ਹੋਈ ਜੀ, ਮੈਂ ਸੁੱਤੀ ਪਈ ਸੀਗੀ ਦੁਪਹਿਰੇ, ਸੀਗਾ ਢਾਈ ਕੁ ਦਾ ਟਾਈਮ ਹੋਣਾ ਜੀ ਮੇਰੇ ਖਿਆਲ 'ਚ, ਅਤੇ ਜਿੰਨੇ ਵੀ ਮੇਰੇ ਨਾਲ ਮੇਰੇ ਫਰੈਂਡ ਪੜ੍ਹਦੇ ਹੁੰਦੇ ਸੀਗੇ ਸਾਰੇ, ਅਤੇ ਮਤਲਬ ਵੀ ਆਪਾਂ ਤੁਹਾਨੂੰ ਦੱਸਿਆ ਸੀ ਨਾ, ਆਪਾਂ ਆਰਟ ਐਂਡ ਕਰਾਫਟ the diploma ਕੀਤਾ ਸੀਗਾ, ਅਤੇ ਮੇਰੇ ਸਾਰੇ ਫਰੈਂਡ ਦਾ ਗਰੁੱਪ ਬਣਿਆ ਹੋਇਆ WhatsApp 'ਤੇ, ਅਤੇ ਆਪਾਂ ਕਦੀ ਕਦਾਰ ਵੀਡੀਓ ਕਾਲ ਕਰ ਲਈਦੀ ਆ ਜਾਂ ਜੁਆਇਨ ਕਾਲ ਸਾਰੇ ਕਰ ਲਈਦੀ ਹੈ, ਹੈ ਨਾ ਜੀ। ਅਤੇ ਮੈਂ ਪਈ ਹੋਈ ਸੀਗੀ ਅਤੇ ਢਾਈ ਕੁ ਦਾ ਟਾਈਮ ਸੀਗਾ ਅਤੇ WhatsApp 'ਤੇ ਕਾਲ ਆ ਰਹੀ ਸੀਗੀ, ਅਤੇ ਵੀ ਉਸ ਟਾਈਮ ਜਦੋਂ ਆਪਾਂ ਸੁੱਤੇ ਪਏ ਹੁੰਦੇ, ਕਿਸੇ ਦਾ ਫੋਨ ਆ ਜਾਏ ਫਿਰ ਆਪਾਂ ਨੂੰ ਅਜੀਬ ਜਿਹਾ ਲੱਗਦਾ ਹੈ ਨਾ ਗੱਲ ਕਰਨਾ। ਅਤੇ ਫਿਰ ਵੀ ਮੈਂ ਦੋ ਚਾਰ ਮਿੰਟ ਉਹਨਾਂ ਨਾਲ ਵੀ ਸਾਂਝ ਪਾਈ, ਮੈਂ ਕਿਹਾ ਉਹ ਗੁੱਸਾ ਨਾ ਕਰ ਜਾਣ ਵੀ ਸਾਡਾ ਫੋਨ ਨਹੀਂ ਚੱਕਿਆ ਹੈਗਾ। ਅਤੇ ਟਾਈਮ ਨਹੀਂ ਹੁੰਦਾ ਹੈਗਾ ਜੀ ਬੰਦੇ ਨੂੰ, ਕਈ ਵਾਰ ਬਿਜ਼ੀ ਹੁੰਦੇ ਆ। ਇੱਧਰੋਂ ਇੱਧਰ ਵੀ ਮੈਂ ਗਈ ਅਤੇ ਫਿਰ ਉੱਥੇ ਮੈਂ ਜਾ ਕੇ ਰੈਸਟ ਕਰਨ ਲੱਗ ਗਈ ਸੀਗੀ। ਰੈਸਟ ਕਰਕੇ ਅਤੇ ਫਿਰ ਬਸ ਮੈਂ ਤਿੰਨ ਕੁ ਵਜੇ ਆਈ ਨੂੰ ਆ ਗਈ, ਫਿਰ ਸਹਿਜ ਆ ਜਾਂਦਾ ਸਕੂਲੋਂ। ਅਤੇ ਮੇਰੀ ਫਰੈਂਡ ਕਹਿ ਰਹੀ ਸੀਗੀ ਕਿ ਆਪਾਂ ਸਾਰੇ ਆਰਟ ਐਂਡ ਕਰਾਫਟ ਵਾਲੇ ਜੋ ਵੀ ਡਿਪਲੋਮਾ ਕੀਤਾ ਅਤੇ ਕਿਸੇ ਨੂੰ ਜੋਬ ਨਹੀਂ ਮਿਲੀ। ਜੋਬ ਤਾਂ ਹੁਣ ਵੇਖੋ ਜੀ, ਉਹਨਾਂ ਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਹੈ ਨਾ, ਅਤੇ ਕਹਿੰਦੀ ਵੀ ਆਪਾਂ ਸਾਰੇ ਘਰਾਂ ਦੇ ਵਿੱਚ ਹੀ ਬੈਠੇ ਹਾਂ, ਬੱਚੇ ਸਾਂਭ ਰਹੇ ਹਾਂ, ਪੱਕੀਆਂ ਨੌਕਰੀਆਂ ਲੱਗੀਆਂ। ਸਹੀ ਗੱਲ ਹੈ ਜੀ, ਜੋਬ ਕਿਸਮਤ ਨਾਲ ਮਿਲਦੀ ਹੈ। ਆਪਾਂ ਚਾਹੇ ਲੱਖ ਹੀ ਪੜ੍ਹਾਈਆਂ 'ਤੇ ਮਿਹਨਤਾਂ ਕਰ ਲਈਏ, ਟੱਕਰਾਂ ਮਾਰ ਲਈਏ, ਜੋਬ ਨਹੀਂ ਮਿਲਦੀ। ਕਿਸਮਤ ਨਾਲ ਹੀ ਜੋਬ ਜੋਬ ਮਿਲਦੀ ਹੈ ਜੀ।
ਚਲੋ ਜੀ, ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਘਰ ਦੇ ਵਿੱਚ ਵੀ ਬੈਠੇ ਹਾਂ, ਵਧੀਆ ਹੀ ਹੈ। ਚਲੋ ਆਪਦੇ ਜਵਾਕ ਪਾਲਦੇ ਹਾਂ, ਕਿਰਤ ਕਰਦੇ ਹਾਂ, ਪਰ ਸਰਕਾਰਾਂ ਤਾਂ ਹੁਣ ਵੀ ਉਹੀ ਕੁਛ ਆ, ਪਹਿਲਾਂ ਵੀ ਇਹੀ ਕੁਛ ਸੀ, ਕਿਸੇ ਵੀ ਤਰ੍ਹਾਂ ਕੋਈ ਜੋਬ ਨਹੀਂ ਮਿਲਦੀ ਹੈ। ਚਲੋ ਵਾਹਿਗੁਰੂ ਜੀ, ਅਸੀਂ ਮੋਬਾਇਲ 'ਤੇ, WhatsApp 'ਤੇ, ਚੈਟ ਵਗੈਰਾ 'ਤੇ ਹਲੇ ਵੀ ਜਿਵੇਂ ਪੜ੍ਹਦੇ ਸੀ ਉਸੇ ਤਰ੍ਹਾਂ ਸਾਰੇ ਇਕੱਠੇ ਹਾਂ। ਪਰਮਾਤਮਾ ਕਰੇ ਸਾਨੂੰ ਸਾਰਿਆਂ ਨੂੰ ਐਂ ਜੋੜ ਕੇ ਰੱਖੇ। ਅਤੇ ਜਦੋਂ ਫਰੈਂਡ ਸਰਕਲ ਹੁੰਦਾ ਜੀ, ਉਦੋਂ ਕਈ ਯਾਦਾਂ ਤਾਜ਼ਾ ਹੋ ਜਾਂਦੀਆਂ ਅਤੇ ਕਈ ਮੰਨ ਲਾ ਵੀ ਆਪਦੇ ਮਨ ਤੋਂ ਟੈਨਸ਼ਨਾਂ ਵੀ ਲਹਿ ਜਾਂਦੀਆਂ ਫਰੈਂਡ ਨਾਲ ਗੱਲ ਕਰਕੇ, ਹੈ ਨਾ। ਵਧੀਆ ਲੱਗਦਾ ਜੀ ਇਸ ਤਰ੍ਹਾਂ, ਹੈ ਨਾ। ਚਲੋ ਫਿਰ ਠੀਕ ਹੈ ਜੀ, ਅਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਅਤੇ ਬਾਕੀ ਵਧੀਆ ਜੀ ਸਾਥ ਦੇ ਰਹੇ ਹੋ ਆਪਾਂ ਨੂੰ, ਤੁਹਾਡਾ ਸਾਥ ਬਹੁਤ ਵਧੀਆ ਲੱਗ ਰਿਹਾ ਆਪਾਂ ਨੂੰ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਅਤੇ ਵਧੀਆ ਤੁਸੀਂ ਇਸੇ ਤਰ੍ਹਾਂ ਸਪੋਰਟ ਕਰਿਆ ਕਰੋ ਜੀ ਆਪਦੀ ਭੈਣ ਨੂੰ। ਆਪਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਅਤੇ ਬਾਕੀ ਵਾਹਿਗੁਰੂ ਕਰੇ ਪਰਮਾਤਮਾ ਸਾਰਿਆਂ ਦੇ ਸੁਪਨੇ ਪੂਰੇ ਕਰੇ ਜੀ। ਅਤੇ ਸਾਰਿਆਂ ਨੂੰ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਲਾਈਕ ਸ਼ੇਅਰ ਵੀ ਕਰ ਦਿਆ ਕਰੋ ਜੀ, ਹੈ ਨਾ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ। ਤੁਸੀਂ ਵਿੱਚੋਂ ਮਿਸ ਕਰ ਦਿੰਦੇ ਆ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਕੋਈ ਗੱਲਬਾਤ ਕੀ ਨਹੀਂ ਕੀ ਨਹੀਂ। ਅਤੇ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੀ ਕੱਲ੍ਹ ਵੀਡੀਓ ਪਾਈ ਸੀ, ਉਹਦੇ ਵਿੱਚ ਕਿਸੇ ਮੇਰੀ ਭੈਣ ਨੇ ਫੋਨ 'ਤੇ ਕਿਹਾ ਸੀਗਾ ਵੀ ਤੁਸੀਂ ਨਵੀਂ ਦੁਕਾਨ ਦੀ ਵੀਡੀਓ ਬਣਾ ਕੇ ਜ਼ਰੂਰ ਦੁਕਾਨ ਵਿਖਾਇਓ ਸਾਨੂੰ। ਅਤੇ ਆਪਾਂ ਤਾਂਹੀਓ ਅੱਜ ਵਾਲੀ ਵੀਡੀਓ ਦੇ ਵਿੱਚ ਦੁਕਾਨ ਵਾਲੀ ਵੀਡੀਓ ਸਾਰੀ ਬਣਾਈ ਸੀਗੀ, ਪਾਈ ਸੀਗੀ। ਅਤੇ ਮੈਨੂੰ ਵਧੀਆ ਲੱਗਦਾ ਜੀ ਜਦੋਂ ਕੋਈ ਮੈਨੂੰ ਕਹਿੰਦਾ ਵੀ ਤੁਸੀਂ ਦੁਕਾਨ ਨਵੀਂ ਬਣਾ ਲਈ, ਸੋਹਣੀ ਬਣ ਗਈ, ਇੱਦਾਂ ਜੇ ਵੋ, ਹੈ ਨਾ ਜੀ। ਦੇਖੋ ਜੀ, ਤੁਹਾਡੀ ਕਿਰਪਾ, ਆਪਾਂ ਅੱਗੇ ਵਧ ਰਹੇ ਹਾਂ, ਪਰਮਾਤਮਾ ਸਾਥ ਦੇ ਰਹੇ ਆ, ਭੈਣ ਭਰਾ ਦਾ ਸਾਥ ਆ ਤਾਂ ਆਪਾਂ ਸਾਰੇ ਅੱਗੇ ਚੱਲ ਰਹੇ ਹਾਂ ਜੀ। ਵਾਹਿਗੁਰੂ ਕਰੇ ਜੀ ਆਪਣਾ ਸਾਰਿਆਂ ਦਾ ਸਾਥ ਇਸ ਤਰ੍ਹਾਂ ਬਣਿਆ ਰਹੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਪਰਮਾਤਮਾ। ਚਲੋ ਠੀਕ ਹੈ ਜੀ, ਫਿਰ ਆਪਾਂ ਕਰਦੇ ਹਾਂ ਇੱਥੇ ਹੀ, ਚੱਲਦੇ ਹਾਂ, ਰੋਟੀ ਬਣਾਉਣੀ ਹੈ, ਅੱਠ ਵੱਜ ਗਏ ਹੋਣਗੇ ਜੀ। ਚਲੋ ਠੀਕ ਹੈ ਜੀ ਫਿਰ, ਓਕੇ ਬਾਏ, ਸਤਿ ਸ਼੍ਰੀ ਅਕਾਲ।